ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਘਮਾਸਾਨ ਲਗਾਤਾਰ ਜਾਰੀ ਹੈ। ਹਾਲਾਂਕਿ ਕਈ ਪਾਰਟੀਆਂ ਵੱਲੋਂ ਆਪਣੇ ਨਾਮਾਂਕਨ ਜਿਹੜੇ ਨੇ ਅੱਜ ਭਰ ਦਿੱਤੇ ਗਏ ਨੇ ਤੇ ਸਾਡੇ ਨਾਲ ਅ, ਪਾਬਲਾ ਮੈਮ ਮੌਜੂਦ ਨੇ। ਮੈਮ, ਅੱਜ ਪੇਪਰ ਜਿਹੜੇ ਨੇ ਉਹ ਤੁਸੀਂ ਦਾਖਲ ਕਰਨ ਆਏ ਹੋ, ਕਿਵੇਂ ਲੱਗ ਰਿਹਾ ਇਸ ਵਾਰ? ਕਿਉਂਕਿ ਪਹਿਲਾਂ ਵੀ ਦੇਖਣ ਨੂੰ ਨਜ਼ਰ ਆਇਆ ਜਦ ਇਲੈਕਸ਼ਨ ਜਦੋਂ ਹੁੰਦੇ ਨੇ ਤਾਂ ਕਾਫੀ ਘਮਾਸਾਨ ਹੋਣ ਨੂੰ ਮਿਲਦੀ ਹੈ।
ਇਸ ਵਾਰੀ ਕੋਈ ਘਮਾਸਾਨ ਨਹੀਂ ਹੋਏਗਾ, ਕਲੀਨ ਔਰ ਕਲੀਅਰ ਇਲੈਕਸ਼ਨਸ ਹੋਣਗੇ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਆਪੋਜੀਸ਼ਨ ਵਾਲੇ ਨੇ, ਉਹਨਾਂ ਦੀ ਵੀ ਕੌਨਸ਼ੀਅਸ ਉਹਨਾਂ ਨੂੰ ਅਲਾਉ ਕਰੇਗੀ ਕਿ ਤੁਸੀਂ ਐਤਕੀ ਬੀਜੇਪੀ ਦਾ ਹੀ ਮੇਅਰ ਬਣਾਓ। ਕਿਉਂ ਬਣਾਓ? ਕਿਉਂਕਿ ਪਿਛਲੇ ਇੱਕ ਸਾਲ ਤੋਂ ਉਹਨਾਂ ਨੇ ਆਪ ਦੇ ਕਾਉਂਸਲਰ ਦੇ ਕੰਮ ਦੇਖ ਲਏ। ਉਹਨਾਂ ਨੇ ਦੇਖਿਆ ਕਿ ਇੱਕ ਸਾਲ ਦੇ ਵਿੱਚ ਕਿਸੇ ਵਾਰਡ, ਕਿਸੇ ਸ਼ਹਿਰ ਦਾ ਕੰਮ ਸਾਰੇ ਅਧੂਰੇ ਰਹਿ ਗਏ, ਕੋਈ ਫੰਡਸ ਨਹੀਂ ਹੈਗੇ ਪਾਰਟੀ ਦੇ ਵਿੱਚ ਕਿ ਜਿਹੜੇ ਉਹ ਕੰਮ ਪੂਰੇ ਕਰਨ। ਇੱਥੇ ਤੱਕ ਕਿ ਕੋਈ ਇੱਕ ਛੋਟਾ ਜਿਹਾ ਪੇਵਰ ਬਲਾਕ ਵੀ ਨਹੀਂ ਲਗਾ ਪਾਏ। ਤਾਂ ਮੈਨੂੰ ਲੱਗਦਾ ਕਿ
ਜਦੋਂ ਜਦੋਂ ਹਾਊਸ ਮੀਟਿੰਗ ਹੁੰਦੀ ਹੈ ਤਾਂ ਉਹਦੇ ਵਿੱਚ ਜ਼ਰੂਰ ਇਹ ਮੁੱਦਾ ਚੱਕਿਆ ਜਾਂਦਾ ਕਿ ਫੰਡ ਦੀ ਬਹੁਤ ਕਮੀ ਹੈ, ਪਰ ਫੰਡ ਪੂਰੇ ਕਿੱਦਾਂ ਹੋਣਗੇ? ਹਾਲਾਂਕਿ ਜੇਕਰ ਗਵਰਨਰ ਸਾਹਿਬ ਦੀ ਗੱਲ ਕਰੀਏ ਤਾਂ ਗਵਰਨਰ ਸਾਹਿਬ ਕੋਲ ਵੀ ਜਾਂਦੇ ਰਹਿ ਜਾਂਦੇ ਰਹੇ ਤੇ ਫੰਡ ਜਿਹੜੇ ਨੇ ਉਹ ਨਹੀਂ ਸਫੀਸ਼ੀਐਂਟ ਮਿਲ ਪਾਏ, ਤਾਂ ਤਨਖਾਹਾਂ ਜਿਹੜੀਆਂ ਨੇ ਉਹ ਵੀ ਮੁਲਾਜ਼ਮਾਂ ਦੇ ਰੁਕੀਆਂ ਹੋਈਆਂ ਨਜ਼ਰ ਆਈਆਂ।
ਦੇਖੋ ਜੀ, ਅਸੀਂ ਪਹਿਲਾਂ ਗਵਰਨਰ ਸਾਹਿਬ ਕੋਲ ਜਾਵਾਂਗੇ, ਫਿਰ ਸੈਂਟਰਲ ਸਰਕਾਰ ਕੋਲ ਜਾਵਾਂਗੇ। ਇਹ ਪ੍ਰੋਸੀਜਰ ਜੋ ਹੋਏਗਾ, ਮੈਨੂੰ ਸੀਟ ਬੈਠਣ ਤੇ ਹੀ ਪਤਾ ਚੱਲੇਗਾ। ਆਪਣਾ ਕੋਸ਼ਿਸ਼ ਕਰਾਂਗੇ ਆਪਣਾ ਵੀ ਰੈਵਨਿਊ ਨਾਲ ਦੀ ਨਾਲ ਜਨਰੇਟ ਕਰੀਏ, ਪਰ ਇੱਕ ਗੱਲ ਜ਼ਰੂਰ ਹੈ ਕਿ ਅਗਰ ਮੈਂ ਬਣਦੀ ਹਾਂ ਤਾਂ ਮੇਰੀ ਪ੍ਰਾਇਓਰਟੀ ਰਹੇਗੀ ਕਿ ਮੈਂ ਫੰਡਸ ਲਿਆ ਕੇ ਦਿਖਾਵਾਂਗੀ।
ਮੈਮ, ਅਗਰ ਅ, ਅਗਰ ਆਮ ਆਦਮੀ ਪਾਰਟੀ ਦੇ ਮੇਅਰ ਦੀ ਗੱਲ ਕਰੀਏ, ਜਿਹੜੇ ਕਿ ਮੌਜੂਦਾ ਨੇ, ਉਹਨਾਂ ਵੱਲੋਂ ਵੀ ਕਾਫੀ ਕੋਸ਼ਿਸ਼ ਜਿਹੜੀ ਆ ਉਹ ਕਹਿੰਦੇ ਵੀ ਅਸੀਂ ਕੀਤੀ ਸੀਗੀ ਕਿ ਅਸੀਂ ਵੀ ਗਵਰਨਰ ਸਾਹਿਬ ਨੂੰ ਮਿਲੇ ਸੀਗੇ, ਪੂਰਾ ਵਫਦ ਲੈ ਕੇ ਗਏ, ਪਰ ਪੂਰੇ ਸਫੀਸ਼ੀਐਂਟ ਜਿਹੜੇ ਫੰਡ ਨੇ ਉਹ ਨਹੀਂ ਮਿਲ ਪਾਉਂਦੇ।
ਦੇਖੋ ਜੀ, ਇੱਥੇ ਤੁਸੀਂ ਕੁਲਦੀਪ ਜੀ ਨੂੰ ਵੀ ਪੁੱਛ ਸਕਦੇ ਹੋ। ਹਰ ਹਰ ਮੇਅਰ ਦਾ ਆਪਣਾ ਤਰੀਕਾ ਹੁੰਦਾ ਕੰਮ ਕਰਨ ਦਾ। ਮੇਰਾ ਤਰੀਕਾ ਅਲੱਗ ਹੋਏਗਾ, ਉਹਨਾਂ ਦਾ ਤਰੀਕਾ ਅਲੱਗ ਸੀ। ਮੈਂ ਆਪਣੇ ਵੱਲੋਂ ਇਹ ਆਸ਼ਵਾਸਨ ਦਿਲਾ ਸਕਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਫੰਡਸ ਨਗਰ ਨਿਗਮ ਦੇ ਵਿੱਚ ਫਿਰ ਵਾਪਸ ਲੈ ਕੇ ਆਵਾਂਗੇ।
ਅਗਰ ਅ, ਮਾਨਯ ਹਾਈ ਕੋਰਟ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅੱਜ ਪਹਿਲਾਂ ਤਾਂ ਇਲੈਕਸ਼ਨ ਜਿਹੜੇ ਨੇ ਉਹ ਪੋਸਟਪੋਨ ਕਰ ਦਿੱਤੇ ਗਏ ਨੇ, ਜਿਹੜੀ ਕਿ ਤਰੀਕ ਰੱਖੀ ਗਈ ਸੀ। ਹੁਣ ਉਨੱਤੀ ਤਰੀਕ ਤੋਂ ਬਾਅਦ ਜਿਹੜੇ ਨੇ ਉਹ ਜ਼ਰੂਰ ਕਿਹਾ ਜਾ ਰਿਹਾ ਕਿ ਇਲੈਕਸ਼ਨ ਹੋ ਸਕਦੇ ਨੇ। ਉਸ ਨੂੰ ਕਿਵੇਂ ਦੇਖਦੇ ਹੋ? ਅ, ਕਿਉਂਕਿ ਲਗਾਤਾਰ ਇਲੈਕਸ਼ਨ ਦੇ ਵਿੱਚ ਪਹਿਲਾਂ ਤੋਂ ਹੀ ਰੁਕਾਵਟਾਂ ਆਉਂਦੀਆਂ ਹੋਈਆਂ ਜ਼ਰੂਰ ਨਜ਼ਰ ਆਈਆਂ।
ਦੇਖੋ ਜੀ, ਅਜੇ ਆਰਡਰ ਪੜਿਆ ਨਹੀਂ ਹੈ ਹਾਈ ਕੋਰਟ ਦਾ ਜਾਂ ਸਾਡੇ ਪ੍ਰਧਾਨ ਜੀ ਨੇ। ਅਸੀਂ ਪਾਰਟੀ ਨੇ ਜੋ ਸਟੈਂਡ ਲੈਣਾ ਹੈ ਜਾਂ ਕਮੈਂਟ ਕਰਨਾ ਹੈ, ਉਹ ਪਾਰਟੀ ਜੋ ਦੱਸੇਗੀ ਉਸ ਤਰ੍ਹਾਂ ਹੀ ਹੋਏਗਾ। ਜਿੱਦਾਂ ਹੀ ਅਸੀਂ ਪੜ੍ਹ ਲਾਂਗੇ, ਸਾਨੂੰ ਕੁਝ ਆਈਡੀਆ ਹੋ ਜਾਏਗਾ ਕਿ ਅੱਗੇ ਕੀ ਹੋਣ ਜਾਣਾ। I won't like to comment on High Court. ਫਿਰ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਦੱਸਾਂਗੇ।
ਲਾਸਟ ਇਹ ਦੱਸ ਦਿਓ ਕਿ ਅਗਰ ਬੀਜੇਪੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜ਼ਰੂਰ ਆਪਣੇ ਨਾਮਾਂਕਨ ਭਰ ਦਿੱਤੇ ਗਏ ਨੇ, ਤੁਹਾਡੇ ਵੱਲੋਂ ਵੀ ਭਰ ਦਿੱਤੇ ਗਏ ਨੇ ਤੇ ਅ, ਕਾਂਗਰਸ ਵੱਲੋਂ ਵੀ ਭਰ ਦਿੱਤੇ ਗਏ ਨੇ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਹਜੇ ਤੱਕ ਆਪਣੇ ਪੇਪਰ ਦਾਖਲ ਨਹੀਂ ਕੀਤੇ ਗਏ।
ਹਾਂਜੀ, ਦੇਖੋ ਜੀ, ਉਹਨਾਂ ਕੋਲ ਤਾਂ ਸਾਡੇ ਤੋਂ ਜ਼ਿਆਦਾ ਨੰਬਰਸ ਨੇ ਔਰ ਉਹਨਾਂ ਕੋਲ ਤਾਂ ਜ਼ਿਆਦਾ ਕੌਨਫੀਡੈਂਸ ਹੋਣਾ ਚਾਹੀਦਾ ਹੈ। ਮੈਨੂੰ ਵੀ ਨਹੀਂ ਸਮਝ ਆ ਰਹੀ ਕਿ ਅੱਜ ਉਹਨਾਂ ਨੇ ਮੇਅਰ ਦੀ ਅਨਾਉਂਸਮੈਂਟ ਕਿਉਂ ਨਹੀਂ ਕੀਤੀ। ਅੱਜ ਉਹਨਾਂ ਨੂੰ ਅਨਾਉਂਸ ਕਰਨਾ ਚਾਹੀਦਾ ਸੀ, ਪਰ ਉਹ ਕਰ ਨਹੀਂ ਪਾ ਰਹੇ ਕਿ ਕਿਉਂਕਿ ਸੱਤੋਂ ਦੀ ਸੱਤ ਜਿਹੜੀ ਲੇਡੀ ਕਾਉਂਸਲਰਸ ਨੇ, ਉਹ ਸਾਰੀਆਂ ਦਾਅਵੇਦਾਰ ਨੇ। ਉਹਨਾਂ ਨੂੰ ਲੱਗਦਾ ਕਿ ਇੱਕ ਵਾਰੀ ਜਦੋਂ ਕੋਈ ਮੇਅਰ ਦੀ ਅਨਾਉਂਸਮੈਂਟ ਹੋ ਜਾਏਗੀ ਤਾਂ ਪਾਰਟੀ ਦੇ ਵਿੱਚ ਰਿਫਟ ਆਉਣ ਵਾਲੀ ਹੈ। ਉਹ ਇਸ ਕਰਕੇ ਨਹੀਂ ਕਰ ਰਹੇ। ਸਾਡੇ ਵਿੱਚ ਪੂਰੀ ਏਕਤਾ ਹੈ ਜੀ, ਇਕਜੁੱਟ ਆ ਔਰ ਅਸੀਂ ਤੁਹਾਨੂੰ ਜਿੱਤ ਦਿਖਾ ਕੇ ਦਿਖਾ
ਮਤਲਬ ਕਿ ਨਾਰਾਜ਼ਗੀ ਦੇਖ ਦੇਖੀ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। Thank you.
ਜ਼ਰੂਰ, ਅ, ਜੇਕਰ ਅ, ਗੱਲ ਕਰੀਏ ਤਾਂ ਨਾਰਾਜ਼ਗੀ ਜ਼ਰੂਰ ਦੇਖੀ ਜਾ ਸਕਦੀ, ਜੋ ਜਿਵੇਂ ਕਿ ਅ, ਮਿਸ- ਅ, ਪਬਲਾ ਮੈਮ ਨੇ ਕਿਹਾ ਕਿ ਜਿਹੜੇ ਕਿ ਬੀਜੇਪੀ ਤੋਂ ਮੇਅਰ ਦੀਆਂ ਚੋਣਾਂ ਲੜਨ ਦੇ ਲਈ ਅੱਜ ਆਪਣੇ ਪੇਪਰ ਜਿਹੜੇ ਨੇ ਉਹ ਜਮ੍ਹਾਂ ਕਰਦੇ ਹੋਏ ਅ, ਨਜ਼ਰ ਆਏ, ਜਿਹਦੇ ਵਿੱਚ ਇਹ ਵੀ ਦੇਖਣ ਨੂੰ ਮਿਲਦਾ ਕਿ ਆਮ ਆਦਮੀ ਪਾਰਟੀ ਵੱਲੋਂ ਹਜੇ ਤੱਕ ਅ, ਮੇਅਰ ਦੀ ਕਿਸੇ ਵੀ ਤਰ੍ਹਾਂ ਦੀ ਅਨਾਉਂਸਮੈਂਟ ਨਹੀਂ ਕੀਤੀ ਕਿ ਕੌਣ ਸਾਡਾ ਮੇਅਰ ਦਾ ਕੈਂਡੀਡੇਟ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਲੇਡੀਜ਼ ਜਿਹੜੇ ਨੇ ਉਹਨਾਂ ਦੀ ਆਪਸ ਦੇ ਵਿੱਚ ਤਕਰਾਰ ਚੱਲ ਰਹੀ ਕਿ ਕੌਣ ਮੇਅਰ ਜਿਹੜਾ ਉਹ ਬਣਦਾ ਹੋਇਆ ਨਜ਼ਰ ਆਏਗਾ, ਪੇਪਰ ਕੌਣ ਜਿਹੜਾ ਉਹ ਦਾਖਲ ਕਰਦਾ ਹੋਇਆ ਨਜ਼ਰ ਆਏਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।